ਸਤਿ ਸ਼੍ਰੀ ਅਕਾਲ, untold punjab ਦੇਖ ਰਹੇ ਹੋ ਤੁਸੀਂ, ਮੈਂ rajveer singh. ਤਾਂ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਅੰਤਰਿਮ ਕਮੇਟੀ ਵੱਲੋਂ ਬਹੁਤ ਵੱਡਾ ਫੈਸਲਾ ਸੁਣਾਇਆ ਗਿਆ ਹੈ, ਉਹਨਾਂ ਨੂੰ ਆਪਣੀਆਂ ਸੇਵਾਵਾਂ ਤੋਂ ਫਾਰਗ ਕੀਤਾ ਗਿਆ ਹੈ। ਤਾਂ ਇਸੇ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜੇ ਨੇ ਤਖਤ ਸ੍ਰੀ patna sahib ਦੇ ਸਾਬਕਾ ਜਥੇਦਾਰ ਗਿਆਨੀ ਰਣਜੀਤ ਸਿੰਘ ਜੀ ਗੌਹਰ। ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਜਥੇਦਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ, ਗਿਆਨੀ ਹਰਪ੍ਰੀਤ ਸਿੰਘ ਹੋਣਾ ਤੇ ਜੋ ਫੈਸਲਾ ਆਇਆ, ਇਸ ਦੇ ਉੱਪਰ ਪਹਿਲਾ ਪ੍ਰਤੀਕਰਮ ਕੀ ਹੈ ਤੁਹਾਡਾ?
ਜੀ, ਇਹ ਦੇਰ ਆਇਦ ਦਰੁਸਤ ਆਇਦ ਇਹ ਫੈਸਲਾ ਬੜਾ ਚਿਰ ਪਹਿਲੇ ਹੋ ਜਾਣਾ ਚਾਹੀਦਾ ਸੀ।
ਜੀ। ਹਾਂਜੀ।
ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਮੈਂ ਅੱਜ ਵੀ ਉਹਨਾਂ ਦੇ ਸ਼ਬਦ ਨਾਮ ਨਾਲ ਜੀ ਸ਼ਬਦ ਲਾ ਰਿਹਾ
ਜੀ, ਜੀ,
ਤੇ ਸ਼੍ਰੀਮਾਨ ਵੀ ਕਹਿ ਰਿਹਾ
ਜੀ।
ਇਹ ਉਹ ਵਿਅਕਤੀ ਹੈ ਜਿਸ ਜਿਨ੍ਹਾਂ ਤੇ ਇਹ ਕਹਾਵਤ ਲਾਗੂ ਹੁੰਦੀ ਹੈ ਕਿ ਐਸੀ ਨਾਰ ਸੁਲੱਖਣੀ,
ਹਾਂਜੀ। ਹੂੰ।
ਮੱਥੇ ਉਸ ਦੇ ਡੰਮ,
ਹੂੰ।
ਖਾਵੇ ਪੀਵੇ ਪੰਥ ਦਾ ਤੇ ਕਰੇ ਪਰਾਇਆ ਕੰਮ।
ਜੀ।
ਇਸ ਵਿਅਕਤੀ ਨੇ ਪੰਥਕ ਸ਼ਖਸੀਅਤਾਂ ਦਾ ਵੱਡਾ ਘਾਣ ਕੀਤਾ
ਜੀ।
ਇਸ ਵਿਅਕਤੀ ਨੇ ਤਖਤ ਸ੍ਰੀ akal takht ਸਾਹਿਬ, ਤਖਤ ਸ੍ਰੀ ਹਰਮੰਦਰ ਜੀ patna sahib ਦੀ ਸਰਵਉੱਚਤਾ ਮਹਾਨਤਾ ਨੂੰ ਵੱਡਾ ਖੋਰਾ ਲਾਇਆ।
ਹੂੰ। ਜੀ।
ਜਿਹੜਾ ਮੇਰਾ ਪਰਸਨਲ ਇਹਨਾਂ ਨਾਲ ਕੋਈ ਵੈਰ ਨਹੀਂ ਹੈਗਾ।
ਜੀ।
ਜਿਹੜਾ ਆ ਸਾਡੇ ਵਾਲਾ ਐਪੀਸੋਡ ਆਇਆ ਇੱਥੇ patna sahib, ਉਹਦੀ ਸਕ੍ਰਿਪਟ ਲਿਖਣ ਵਾਲਾ, ਸਕ੍ਰਿਪਟ ਜਿਹੜਾ ਰਾਈਟਰ ਹੈ ਤੇ ਡਾਇਰੈਕਟਰ ਹੈ ਤੇ ਐਕਟਰ ਹੈ, ਉਹ ਸਾਰਾ ਕੁਝ ਸ਼੍ਰੀਮਾਨ ਸਿੰਘ ਸਾਹਿਬ ਸਾਬਕਾ ਗਿਆਨੀ ਹਰਪ੍ਰੀਤ ਸਿੰਘ ਜੀ ਨੇ।
ਹਾਂਜੀ, ਜੀ। ਜੀ।
ਇਹਨਾਂ ਨੂੰ ਕੋਈ ਸਰਾਪ ਲੱਗਿਆ ਕਿਸੇ ਜਨਮ ਦਾ
ਜੀ।
ਜਿਹੜਾ ਇਹਨਾਂ ਨੂੰ ਪਾਲਣ ਵਾਲਾ, ਪੜ੍ਹਾਉਣ ਵਾਲਾ, ਇਹਨਾਂ ਦੇ ਆਪਣੇ ਆਪਣੇ ਰਸਨਾ ਦੇ ਬੋਲ ਨੇ ਕਿ ਮੈਨੂੰ ਸ਼੍ਰੋਮਣੀ ਕਮੇਟੀ ਨੇ, ਸ਼੍ਰੋਮਣੀ ਕਮੇਟੀ ਮੇਰੀ ਮਾਂ ਹੈ, ਸ਼੍ਰੋਮਣੀ ਕਮੇਟੀ ਨੇ ਮੈਨੂੰ ਪਾਲਿਆ, ਸ਼੍ਰੋਮਣੀ ਕਮੇਟੀ ਨੇ ਮੈਨੂੰ ਪੜ੍ਹਾਇਆ ਤੇ ਵੱਡੀਆਂ ਪਦਵੀਆਂ ਦਿੱਤੀਆਂ ਨੇ।
ਜੀ। ਹੂੰ। ਜੀ। ਜੀ। ਜੀ।
ਦੇਖੋ, ਜਿਹਨੂੰ ਪਾਲਿਆ ਹੋਵੇ, ਪੜ੍ਹਾਇਆ ਹੋਵੇ, ਉਹਦੇ ਤੇ ਬੰਦਾ ਇੰਨਾ ਮਾਣ ਤਾਂ ਕਰ ਹੀ ਸਕਦਾ ਨਾ ਕਿ ਉਹਨੂੰ ਇੱਕ ਪਦਵੀ ਦੇ ਦਿੱਤੀ ਜਾਵੇ।
ਹੂੰ। ਜੀ।
ਫਿਰ ਇੱਕ ਨਾ ਦਿੱਤੀ, ਗੁਰੂ ਪੰਥ ਨੇ ਇਹਨਾਂ ਨੂੰ ਦੋ ਦੋ ਪਦਵੀਆਂ ਦੇ ਕੇ ਨਿਵਾਜਿਆ ਜਿਸ ਦੇ ਕਿ ਯੋਗ ਨਹੀਂ ਸਨ।
ਜੀ। ਯੋਗ ਨਹੀਂ ਸਨ ਦਾ ਮਤਲਬ ਤੁਸੀਂ ਕਿਵੇਂ ਸਮਝਾਓਗੇ ਕੁਛ?
ਯੋਗ ਨਹੀਂ ਸਨ ਮਤਲਬ ਇਸ ਲਈ ਯੋਗ ਨਹੀਂ ਸਨ, ਉਹ ਉਹ ਤੁਹਾਨੂੰ ਅਯੋਗਤਾ ਹੁਣ ਦਿਖ ਗਈ ਨਾ,
ਹੂੰ। ਪਰ ਉਹ ਜੀ, ਉਹ ਤਾਂ ਕਹਿੰਦੇ ਮੈਂ ਯੋਗ ਸੀ, ਮੈਂ ਫੈਸਲੇ ਇਸ ਤਰੀਕੇ ਦੇ ਕੀਤੇ।
ਉਹ ਦਿਖ ਗਈ ਨਾ
ਉਹ ਕਹਿੰਦੇ ਉਸ ਦਾ ਇਹ ਜਿਹੜੀ ਮੈਂ ਖਮਿਆਜ਼ਾ ਭੁਗਤ ਰਿਹਾ। ਪਹਿਲਾਂ ਤੋਂ ਤੁਸੀਂ ਸ਼ਾਇਦ ਉਹਨਾਂ ਦੀ ਵੀਡੀਓ ਵੀ ਸੁਣੀ ਹੋਵੇ ਜਿਹੜੀ ਉਹਨਾਂ ਫੇਸਬੁੱਕ ਤੇ ਪਾਈ ਸੀ।
ਜੀ ਜੀ ਨਹੀਂ ਜੀ ਨਹੀਂ ਜੀ ਨਹੀਂ ਜੀ ਨਹੀਂ ਜੀ ਨਹੀਂ।
ਜੀ।
He is he is telling lie, totally lie, he is lying.
ਹੂੰ।
ਉਹ ਸੱਚ ਨਹੀਂ ਬੋਲ ਸਕਦੇ।
ਜੀ।
ਉਹ ਫੈਸਲੇ ਜਿਹੜੇ ਨੇ ਉਹ ਨਾ ਤਾਂ ਉਹ ਪਰਿਵਾਰ ਦੇ ਬਣੇ।
ਹੂੰ।
ਹੁਣ ਇਹ ਤਾਂ ਸਾਰਾ ਜਿਹੜੀ ਸਾਡੀ ਹੈਗੀ ਹੈ ਸਤਿਕਾਰਯੋਗ ਅੰਤਰਿਮ ਕਮੇਟੀ ਹੈ ਜਿਹੜੀ, ਉਹਦੇ ਵਿੱਚ ਜੋ ਜੋ ਮਸਲੇ ਵਿਚਾਰੇ ਗਏ ਨੇ, ਜੋ ਗੁਰਪ੍ਰੀਤ ਸਿੰਘ ਨੇ ਇਹਨਾਂ ਤੇ ਅ ਦੋਸ਼ਾਰੋਪਣ ਕੀਤੇ, ਉਸ ਨੂੰ ਉਹਨਾਂ ਸਹੀ ਮੰਨਦਿਆਂ ਹੋਇਆਂ ਪੰਥ ਦੀ ਜਮਾਤ ਨੇ ਇਹ ਫੈਸਲਾ ਲਿਆ ਕਿ ਇਹ ਯੋਗ ਨਹੀਂ ਹੈਗੇ।
ਜੀ। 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 ਜੀ, ਅ, ਯੋਗ ਨੂੰ ਅ, ਤੁਸੀਂ ਕਿਹਾ ਯੋਗ ਨਹੀਂ ਹੈਗੇ, ਤੁਹਾਡੀ ਸਾਰੀ ਸਕ੍ਰਿਪਟ ਇਹਨਾਂ ਨੇ ਲਿਖੀ, ਕੋਈ ਨਿੱਜੀ ਖੁੰਦਕ ਸੀ ਤੁਹਾਡੇ ਨਾਲ ਜਾਂ ਕੀ ਗੱਲਬਾਤ ਕੀ ਸੀ?
ਨਾ ਨਾ ਨਾ, ਮੈਂ ਤਾਂ ਪਹਿਲਾਂ ਕਿਹਾ ਪਹਿਲਾਂ ਕਿਹਾ ਵੀ ਕੋਈ ਨਿੱਜੀ ਖੁੰਦਕ ਨਹੀਂ ਹੈ। ਇਹਨਾਂ ਨੂੰ ਸਿਰਫ ਇੱਕ ਮਹੱਤਵਾਕਾਂਖਿਆ ਸੀ ਕਿ ਸਾਰੇ ਤਖਤਾਂ ਤੇ ਮੇਰਾ ਵਰਚਸਵ ਹੋਵੇ।
ਹੂੰ। ਜੀ।
ਇੱਥੇ ਇੱਕ ਬੰਦਾ ਹੈਗਾ ਜਿਹਨੂੰ ਇਹਨਾਂ ਦਾ ਬੰਦਾ ਹੈਗਾ ਅਨੰਦਪੁਰ ਸਾਹਿਬ ਦਾ, ਜਿਹਨੂੰ ਇਹ ਇੱਥੇ ਜਥੇਦਾਰ ਲਾਉਣਾ ਚਾਹੁੰਦੇ ਸੀ।
ਜੀ।
ਉਹਦੇ ਲਈ ਇਹਨਾਂ ਨੇ ਨਾਮ ਨਾਮ ਲੈ ਦਿਆਂਗੇ, ਸਾਰਾ ਵੀਡੀਓ ਦੇ ਦਿਆਂਗੇ, ਦਿਖਾ ਲਿਓ।
ਨਾਮ ਲੈ ਲਓ, ਨਾਮ ਲਓਗੇ ਉਹਨਾਂ ਦਾ? ਜੀ।
ਉਹ ਜਿਹਨੂੰ ਇਹ ਇੱਥੇ ਜਥੇਦਾਰ ਲਾਉਣਾ ਚਾਹੁੰਦੇ ਸੀ, ਉਹ ਹਾਂ ਹਾਂ ਹਾਂ, ਉਹਦੇ ਕਰਕੇ ਇਹਨਾਂ ਨੇ ਸਾਰੀ ਸਾਡੇ ਖਿਲਾਫ ਸਕ੍ਰਿਪਟ ਲਿਖੀ, ਸਾਰੇ ਦੋਸ਼ ਇਹਨਾਂ ਲਗਵਾਏ।
patna sahib ਜਥੇਦਾਰ ਲਾਉਣਾ ਚਾਹੁੰਦੇ ਸੀ ਉਹਨਾਂ ਨੂੰ? ਜੀ। ਹੂੰ।
ਔਰ ਉਸ ਤੋਂ ਵੱਡੀ ਗੱਲ ਕਿ ਜਦ ਮੈਂ ਉੱਥੇ ਸ੍ਰੀ akal takht ਸਾਹਿਬ ਤਖਤ patna sahib ਦੀ ਕਮੇਟੀ ਦਾ ਲੈਟਰ ਲੈ ਕੇ ਜੋ ਮੈਨੂੰ ਦਿੱਤਾ ਗਿਆ, ਔਰ ਤਖਤ ਸ੍ਰੀ akal takht ਸਾਹਿਬ ਦਾ ਲੈਟਰ ਕੇ ਮੀਟਿੰਗ ਵਿੱਚ ਆਓ, ਮੈਂ ਉੱਥੇ ਗਿਆ, ਇਹਨਾਂ ਨੇ ਅੰਦਰੋਂ ਤਾਲਾ ਲਾ ਦਿੱਤਾ, ਇਹਨਾਂ ਨੇ ਬਾਹਰ ਅੰਦਰ ਵੜ ਮਤਲਬ ਪ੍ਰਵੇਸ਼ ਨਹੀਂ ਕਰਨ ਦਿੱਤਾ।
ਹੂੰ। ਜੀ। ਹੂੰ। ਹਾਂਜੀ।
ਉਦੋਂ ਮੈਂ ਆਪਣੇ ਤੇ ਗੱਲ ਲੈ ਲਈ, ਮੈਂ ਕਿਹਾ ਵੀ ਮੈਂ ਦੱਸ ਕੇ ਨਹੀਂ ਆਇਆ। ਦੱਸ ਕੇ ਕਿਉਂ ਨਹੀਂ ਆਇਆ ਜਦ ਮੇਰੇ ਕੋਲ ਲੈਟਰ ਹੈਗਾ ਸ੍ਰੀ akal takht ਸਾਹਿਬ ਦਾ ਮੀਟਿੰਗ 'ਚ ਆਉਣ ਦਾ, ਤਾਂ ਦੱਸ ਕੇ ਨਾ ਆਉਣ ਦਾ ਕੀ ਮਤਲਬ ਸੀ ਵੀ ਇਹਨਾਂ ਨੂੰ ਪਤਾ ਨਹੀਂ ਸੀ ਕਿ ਮੈਂ ਆਉਣਾ।
ਹੂੰ। ਹੂੰ। ਜੀ।
ਇਹਨਾਂ ਨੇ ਹਮੇਸ਼ਾ ਹੀ ਹਮੇਸ਼ਾ ਹੀ ਪੰਥ ਦੀ ਪਿੱਠ ਵਿੱਚ ਛੁਰਾ ਮਾਰਿਆ।
ਜੀ। ਹੂੰ।
ਇਹਨਾਂ ਨੇ ਆਪਣੀ ਮਾਂ ਜਿਹਨੂੰ ਕਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੀ ਪੂਰੀ ਤਰ੍ਹਾਂ ਬੇਅਦਬੀ ਇਹਨਾਂ ਨੇ ਕੀਤੀ।
ਹੂੰ। ਜੀ, ਅ
ਇਹਨਾਂ ਨੇ ਕੋਈ ਮਸਲਾ ਸੁਣ ਲਓ ਧਿਆਨ ਨਾਲ ਗੱਲ, ਅਜਨਾਲੇ ਵਾਲਾ ਮਸਲਾ ਹੋਇਆ, ਗੁਰੂ ਗ੍ਰੰਥ ਸਾਹਿਬ ਲੈ ਕੇ ਕਮੇਟੀ ਬਣਾ ਦਿੱਤੀ ਫਤਿਹ, ਉਦੋਂ ਬਾਅਦ ਇਹਨਾਂ ਕੱਖ ਨਹੀਂ ਕੀਤਾ।
ਜੀ। ਹਾਂਜੀ। ਹੂੰ।
ਸ੍ਰੀ ਦਰਬਾਰ ਸਾਹਿਬ amritsar, ਜਿੱਥੇ ਕਿ ਅਸੀਂ ਜੈਕਾਰਾ ਵੀ ਨਹੀਂ ਬੁਲਾਉਂਦੇ, ਉੱਥੇ ਇੱਕ ਬੰਦਾ ਜੰਗਲਾ ਟੱਪ ਕੇ ਅੰਦਰ ਪ੍ਰਵੇਸ਼ ਕਰ ਗਿਆ, ਇਹਨਾਂ ਦੀ ਜਥੇਦਾਰੀ ਸੀ।
ਹੂੰ। ਹੂੰ।
ਇਹਨਾਂ ਨੇ ਉਦੋਂ ਦੇ ਚੰਨੀ ਨੂੰ ਜਿਹੜਾ ਆਪਣਾ ਹੈਗਾ ਸੀਐਮ ਰਹੇ ਨੇ ਥੋੜਾ ਥੋੜਾ ਸਮਾਂ ਪੰਜਾਬ ਦੇ, ਉਹਨਾਂ ਨੂੰ ਲਿਖਤ ਦਾ ਵੀ ਸੱਤ ਦਿਨਾਂ 'ਚ ਇਹਦਾ ਜਵਾਬ ਦਿੱਤਾ ਜਾਏ, ਕੋਈ ਜਵਾਬ ਨਹੀਂ ਆਇਆ।
ਹਾਂਜੀ। ਹੂੰ।
ਉਹਦੇ ਬਾਵਜੂਦ ਵੀ ਉਹਦੇ ਘਰ ਜਾ ਕੇ ਤੇ ਉਹਦੇ ਬੇਟੇ ਨੂੰ, ਅਸੀਂ ਨਹੀਂ, ਸਾਡਾ ਨਹੀਂ ਚੰਨੀ ਨਾਲ ਕੋਈ ਵੈਰ, ਉਹਦੇ ਘਰ ਜਾ ਕੇ ਉਹ ਉਸ ਜਮਾਤ ਦਾ ਉਹ ਬੰਦਾ ਮੁੱਖ ਮੰਤਰੀ ਹੈ ਸੀ ਜਿਹੜਾ ਜਿਨ੍ਹਾਂ ਦੇ ਰਾਜ ਸਮੇਂ ਸ੍ਰੀ ਦਰਬਾਰ ਸਾਹਿਬ akal takht ਤੇ ਸਿੱਖਾਂ ਦੀ ਕੌਮ ਦੀ ਨਸਲ ਕੁਸ਼ੀ ਹੋਈ, ਜਿੱਥੇ ਤੋਪਾਂ ਚੱਲੀਆਂ, ਟੈਂਕ ਚੱਲੇ,
ਹੂੰ। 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 ਜੀ।
ਹੂੰ।
ਅੱਜ ਭਾਵੇਂ ਉਹ ਫੋਟੋਆਂ ਨੇ, ਪਰ ਉਹ ਇੱਥੇ ਸਿੱਖਾਂ ਦੇ ਸੀਨਿਆਂ ਵਿੱਚ ਉਹ ਜ਼ਖਮ ਲਿਖੇ ਹੋਏ ਨੇ, ਸਦੀਆਂ ਤੱਕ ਰਹਿਣਗੇ, ਭੁੱਲੇਗਾ ਨਹੀਂ ਉਹਨੂੰ ਸਿੱਖ ਕੌਮ।
ਜੀ। ਜੀ। ਜੀ, ਪਰ ਗੌਹਰ ਸਾਹਿਬ
ਉਹਨਾਂ ਦੇ ਘਰ ਜਾ ਕੇ ਤੁਸੀਂ ਪਤਿਤ ਬੰਦੇ ਨੂੰ ਸਰੋਪਾ ਦਿੰਦੇ ਹੋ, ਉਹਦੀ ਅਰਦਾਸ ਕਰਦੇ ਹੋ, ਤੇ ਤੁਹਾਨੂੰ ਕਿਵੇਂ ਯੋਗ ਸਮਝਿਆ ਜਾਏ ਜਥੇਦਾਰੀ ਦੇ?
ਹੂੰ। ਹੂੰ। ਜੀ, ਪਰ ਪਰ ਗੌਹਰ ਸਾਹਿਬ, ਉਹ ਇਸ ਗੱਲ ਤੇ ਐਂ ਕਹਿੰਦੇ ਨੇ, ਉਹ ਕਹਿੰਦੇ akali dal ਦੇ ਰਾਜ ਦੇ ਵਿੱਚ, ਓਪੋਨੈਂਟਸ ਵੀ ਕਹਿੰਦੇ ਨੇ, ਕਹਿੰਦੇ akali dal ਦੇ ਰਾਜ ਦੇ ਵਿੱਚ ਬੇਅਦਬੀਆਂ ਹੋਈਆਂ, ਸੰਗਤ ਤੇ ਗੋਲੀ ਚੱਲੀ, ਕਹਿੰਦੇ ਬਰਾਬਰ ਦੇ ਭਾਗੀਦਾਰ ਨੇ ਅਕਾਲੀ ਵੀ, ਕਿਉਂਕਿ ਉਹਨਾਂ ਦੀ ਸਰਕਾਰ ਸੀ, ਉਹਨਾਂ ਦੀ ਸਰਕਾਰ ਵੇਲੇ ਚੁਰਾਸੀ ਹੋਇਆ, ਉਹਨੂੰ ਸਾਰੇ ਮਾੜਾ ਕਹਿੰਦੇ ਨੇ।
ਮੈਂ ਕਹਿੰਦਾ ਜੀ ਉਹਨਾਂ ਉਹਨਾਂ ਨੇ ਉਹਨਾਂ ਨੇ ਜਦ ਉਹਨਾਂ ਨੂੰ ਪਤਾ ਹੈ ਵੀ ਉਹਨਾਂ ਦੇ ਚੁਰਾਸੀ ਹੋਇਆ, ਉਹਨਾਂ ਦੀ ਸਰਕਾਰ ਵੇਲੇ ਗੋਲੀਆਂ ਚੱਲੀਆਂ, ਜੋ ਕੁਝ ਹੋਇਆ, ਫਿਰ ਉਹਨਾਂ ਦੇ ਲਾਏ ਹੋਏ ਤੁਸੀਂ ਜਥੇਦਾਰ ਕਿਉਂ ਲੱਗੇ?
ਹੂੰ।
ਤੁਸੀਂ ਉਹਨਾਂ ਦੇ ਕੋਲੋਂ ਹੀ ਜਥੇਦਾਰ ਲੱਗੇ ਹੋ।
ਹੂੰ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਜਿਸ ਦਿਨ ਦਸ ਮਾਰਚ ਨੂੰ ਪਿਛਲੇ ਸਾਲ ਉਹਨਾਂ ਦੀ ਬਰਸੀ ਸੀ, ਸਾਢੇ ਸੱਤ ਵਜੇ ਸਭ ਤੋਂ ਪਹਿਲੇ ਪਿੰਡ ਜਾ ਕੇ ਚਾਹ ਇਹ ਪੀ ਰਹੇ ਸਨ, ਉਹਨਾਂ ਦੇ ਘਰ ਕਿਉਂ ਗਏ ਜੇ ਉਹ ਦੋਸ਼ੀ ਸਨ?
ਹਾਂਜੀ। ਹੂੰ। ਹੂੰ।
ਤੇ ਬਲਕਿ ਅਸਲੀਅਤ ਇਹ ਹੈ ਵੀ ਸ਼੍ਰੋਮਣੀ akali dal ਨੇ ਇੱਕ ਵਾਰੀ ਫਿਰ ਸ੍ਰੀ akal takht ਸਾਹਿਬ ਦੇ ਸਾਹਮਣੇ ਗਲ ਪੱਲਾ ਪਾ ਕੇ ਦੱਸਿਆ ਕੌਮ ਨੂੰ, ਦੁਨੀਆ ਨੂੰ ਕਿ ਸਿੱਖ akal takht ਸਾਹਿਬ ਦੇ ਸਾਹਮਣੇ ਸੇਵਾਦਾਰ ਹੈ, ਜੋ akal takht ਸਾਹਿਬ ਆਗਿਆ ਕਰੇ ਉਹਨੂੰ ਮੰਨਣ ਲਈ ਤਿਆਰ ਹੈ।
ਹੂੰ। ਹੂੰ। ਹੂੰ।
akali dal ਨੇ ਤਨਖਾਹ ਲਵਾਈ ਵੀ ਤੇ ਤਨਖਾਹ ਪੂਰੀ ਵੀ ਕੀਤੀ।
ਹੂੰ। ਜੀ, ਅ, ਪਰ ਜਥੇਦਾਰ ਸਾਹਿਬ, ਇਹ ਇਹਨੂੰ ਇਸ ਤਰੀਕੇ ਨਾਲ ਵੀ ਦੇਖਿਆ ਜਾਂਦਾ, ਅ, ਕਿਉਂਕਿ ਕਹਿੰਦੇ ਸੱਤ ਮੈਂਬਰੀ ਕਮੇਟੀ ਦਾ ਜੋ ਫੈਸਲਾ ਆਇਆ ਸੀ akal takht ਸਾਹਿਬ ਦਾ, ਅ, ਗਿਆਨੀ raghbir singh ਹੋਣੀ ਸੀ ਜਾਂ ਪੰਜ ਸਿੰਘ ਸਾਹਿਬਾਨ ਸੀ, ਉਹਨਾਂ ਨੇ ਕਿਹਾ ਸੀ ਸੱਤ ਮੈਂਬਰੀ ਕਮੇਟੀ ਬਣਾਈ ਜਾਵੇ। ਕਹਿੰਦੇ akali dal ਨੇ ਉਸ ਫੈਸਲੇ ਨੂੰ ਨਾ ਮੰਨਦੇ ਹੋਏ ਪਹਿਲਾਂ ਹੀ ਜੋ ਹੈ ਸੀ ਅ, ਸਾਰਾ ਭਰਤੀ ਸ਼ੁਰੂ ਕਰਤੀ ਸੀ। ਤਾਂ ਉਸ ਤੋਂ ਬਾਅਦ ਅ, ਜਥੇਦਾਰ ਗਿਆਨੀ raghbir singh ਉਹਨਾਂ ਨੇ ਇਹ ਵੀ ਕਿਹਾ ਸੀ ਵੀ ਅ, ਜਿਹੜਾ ਜਥੇਦਾਰਾਂ ਦੀ ਕਮਾਨ ਆ ਉਹ sgpc ਹੈ ਜਿਹੜੀ, ਉਹ ਪੜਤਾਲ ਨਹੀਂ ਕਰ ਸਕਦੀ, ਇਹ ਜਿਹੜਾ ਹੈ ਸਾਰਾ ਮਾਮਲਾ akal takht ਸਾਹਿਬ ਨੂੰ ਸੌਂਪਿਆ ਜਾਵੇ।
ਇਸ ਤਰ੍ਹਾਂ ਇੱਥੇ ਦੇਖੋ ਕੋਈ ਹੈ।
ਉਸ ਤੋਂ ਬਾਅਦ ਇਹ ਸਾਰਾ ਕੁਝ ਹੋਇਆ।
ਮੈਂ ਕਹਿੰਦਾ ਜੀ ਇਹ ਗੱਲ ਇਹਨਾਂ ਨੇ ਤਾਂ ਸ਼੍ਰੀਮਾਨ ਸਿੰਘ ਸਾਹਿਬ ਸਾਬਕਾ ਹਰਪ੍ਰੀਤ ਸਿੰਘ ਜੀ ਨੇ ਤਾਂ ਜਥੇਦਾਰ ਸ੍ਰੀ akal takht ਸਾਹਿਬ ਸ਼੍ਰੀਮਾਨ ਸਿੰਘ ਸਾਹਿਬ ਜਥੇਦਾਰ ਸ੍ਰੀ akal takht ਸਾਹਿਬ ਤੇ ਗ੍ਰੰਥੀ ਸ੍ਰੀ ਦਰਬਾਰ ਸਾਹਿਬ, ਜਿਨ੍ਹਾਂ ਕੋਲ ਦੋ ਵੱਡੀਆਂ ਪਦਵੀਆਂ ਬਾਬਾ ਬੁੱਢਾ ਸਾਹਿਬ ਦੀ ਤੇ ਭਾਈ ਗੁਰਦਾਸ ਦੀ, ਗਿਆਨੀ raghbir singh ਜੀ ਤੇ ਵੀ ਇਲਜ਼ਾਮ ਲਾਇਆ ਕਿ ਰਿਕਾਰਡਿੰਗ ਤਾਂ ਉਹਨਾਂ ਦੇ ਕੋਲ ਸੀ, ਉਹ ਵਾਇਰਲ ਕਰ ਰਹੇ ਨੇ।
ਹੂੰ। ਹੂੰ। ਹਾਂਜੀ। ਹੂੰ।
ਕਿਸੇ ਨੂੰ ਬਖਸ਼ਿਆ ਹੈ ਇਹਨਾਂ ਨੇ?
ਹੂੰ।
ਤੁਸੀਂ ਦੱਸ ਦਿਓ। ਨਾ ਸ਼੍ਰੋਮਣੀ ਕਮੇਟੀ ਨੂੰ ਬਖਸ਼ਿਆ, ਨਾ akali dal ਨੂੰ ਬਖਸ਼ਿਆ, ਨਾ ਜਥੇਦਾਰ akal takht ਸਾਹਿਬ ਨੂੰ ਬਖਸ਼ਿਆ, ਨਾ ਜਥੇਦਾਰ patna sahib ਨੂੰ ਬਖਸ਼ਿਆ। ਤੇ ਇਹ ਇਹ ਯੋਗ ਕਿਵੇਂ ਹੋਏ?
ਹੂੰ। ਹੂੰ।
ਕਿਹੜੀ ਯੋਗ ਕਹੋਗੇ ਇਹਨਾਂ ਨੂੰ?
ਹੂੰ।
ਤੁਸੀਂ ਦੱਸੋ ਵੀ ਕਿਹੜੀ ਯੋਗਤਾ ਹੈਗੀ ਹੈ? ਬਲਕਿ ਪੰਥ ਵਿਰੋਧੀ ਸ਼ਕਤੀਆਂ ਦਾ ਹੱਥ ਠੋਕਾ।
ਹੂੰ।
ਮੈਂ ਕਿਸੇ ਪਾਰਟੀ ਦਾ ਨਾਂ ਨਹੀਂ ਲੈ ਰਿਹਾ, ਮੈਂ ਕਿਸੇ ਵਿਅਕਤੀ ਦਾ, ਪੰਥ ਵਿਰੋਧੀ ਭਾਵੇਂ ਉਹ ਜਿੱਥੇ ਮਰਜ਼ੀ ਹੋਣ, ਉਹਨਾਂ ਦਾ ਹੱਥ ਠੋਕਾ।
ਜੀ। ਪਰ ਜਿਸ ਤਰੀਕੇ ਦੇ ਪਰ ਜਿਸ ਤਰੀਕੇ ਦੇ ਨਾਲ ਇਹਨਾਂ ਤੇ ਇਲਜ਼ਾਮ ਵੀ ਲੱਗਦੇ ਰਹੇ ਜਥੇਦਾਰ ਸਾਹਿਬ, ਅ, ਸਿੱਧਮ ਸਿੱਧੇ ਤੌਰ ਤੇ ਵਿਰਸਾ ਸਿੰਘ ਵਲਟੋਹਾ ਕਹਿੰਦੇ ਰਹੇ ਜਾਂ ਹੋਰ ਅਕਾਲੀ ਆਗੂ ਕਹਿੰਦੇ ਰਹੇ, ਆਰ ਐਸ ਐਸ ਦੇ ਨਾਲ ਜੋ ਸਾਂਝਾਂ ਸੀਗੀਆਂ, ਅ, ਗ੍ਰਹਿ ਮੰਤਰੀ ਨੂੰ ਮਿਲਣਾ, ਜਾਂ ਉਹ ਸਾਰੇ ਇਲਜ਼ਾਮ ਲੱਗਦੇ ਵੀ ਰਹੇ, ਪਰ ਇਹ- ਇਹਨਾਂ ਦਾ ਅ, ਜਵਾਬ ਹੈ ਜੋ ਉਹ ਵੀ ਗਿਆਨੀ ਹਰਪ੍ਰੀਤ ਸਿੰਘ ਦਿੰਦੇ ਰਹੇ।
ਸ਼੍ਰੀਮਾਨ ਦੇਖੋ, ਉਹ ਤਾਂ ਵੀ ਤੁਹਾਡੇ ਕੋਲ ਵੀਡੀਓ ਮੌਜੂਦ ਨੇ।
ਜੀ।
ਉਹ ਤਾਂ ਤੁਹਾਡੇ ਕੋਲ ਵੀਡੀਓ ਮੌਜੂਦ ਨੇ, ਉਹ ਖੁਦ akal takht ਸਾਹਿਬ ਦੇ ਅੰਦਰ ਬੈਠ ਕੇ ਗੱਦੇ ਤੇ ਗੱਲ ਕਹਿ ਰਹੇ ਨੇ ਕਿ ਮੇਰੇ ਫਲਾਣੇ ਨਾਲ ਸੰਬੰਧ ਨੇ, ਮੇਰੇ ਫਲਾਣੇ ਨਾਲ ਸੰਬੰਧ ਨੇ, ਮੇਰਾ ਯਾਰੀ ਹੈ, ਮੇਰੀ ਮਿੱਤਰਤਾ ਹੈ।
ਜੀ। ਜੀ।
ਮੈਂ ਕਹਿੰਦਾ ਉਹ ਤੁਹਾਡੀ ਆਪਣੀ ਪਰਸਨਲ ਵੱਖਰੇ ਤੌਰ ਤੇ ਹੋਵੇ।
ਹੂੰ।
ਜਦੋਂ ਕੋਈ ਕਿਸੇ ਨਾਲ ਬੰਦਾ ਕਿਤੇ ਕਿਸੇ ਬਾਜ਼ਾਰ ਗਿਆ ਹੋਵੇ, ਕਿਸੇ ਖੇਤ 'ਚ ਗਿਆ ਹੋਵੇ, ਕਿਸੇ ਸ਼ਹਿਰ ਗਿਆ ਹੋਵੇ, ਪਰ ਜਦੋਂ ਪਾਇਲਟ ਕਾਕਪਿਟ ਵਿੱਚ ਹੁੰਦਾ ਹੈ ਨਾ, ਉਦੋਂ ਉਹਨੇ ਫਲਾਈਟ ਨੂੰ ਟੇਕ ਆਫ ਕਰਾਉਣਾ ਹੁੰਦਾ ਤੇ ਲੈਂਡਿੰਗ ਕਰਾਉਣੀ ਹੁੰਦੀ, ਉਹਨੇ ਟੈਲੀਫੋਨ ਵੀ ਨਹੀਂ ਉਹ ਕਰਦਾ ਕਿਸੇ ਨਾਲ।
ਹੂੰ। ਹੂੰ। ਜੀ।
ਜਦੋਂ ਤੁਸੀਂ ਸ੍ਰੀ akal takht ਸਾਹਿਬ ਦੀ ਜਥੇਦਾਰੀ ਦੀ ਪਦਵੀ ਤੇ ਹੋ, ਫਿਰ ਤੁਸੀਂ ਧਰਮ ਨਿਆਂ ਕਰੋ, ਅਧਰਮ ਨਾ ਕਰੋ।
ਹੂੰ। ਹੂੰ।
ਜਿਨ੍ਹਾਂ ਨੂੰ ਇਹਨਾਂ ਨੇ ਛੱਬੀ ਜਨ ਛੱਬੀ ਦਸੰਬਰ ਵੀਹ ਸੌ ਬਾਈ ਨੂੰ ਕਿਹਾ ਸੀ ਕਿ ਭਾਈ ਬਲਦੇਵ ਸਿੰਘ ਜੀ ਨੂੰ ਪੰਜ ਬਾਣੀਆਂ ਨਹੀਂ ਆਉਂਦੀਆਂ, ਉਹ ਪੰਜ ਬਾਣੀਆਂ ਸੁਣਾਵੇ, ਉਹਨੇ ਸੁਣਾਈਆਂ ਨਹੀਂ।
ਜੀ। ਹੂੰ।
ਇਹਨਾਂ ਸ੍ਰੀ akal takht ਸਾਹਿਬ ਦੀ ਫਸੀਲ ਤੋਂ ਅਨਾਉਂਸ ਕੀਤਾ ਪੰਜ ਸਿੰਘ ਸਾਹਿਬਾਨ ਨੂੰ ਨਾਲ ਲੈ ਕੇ ਕਿ ਉਹ ਪੰਜ ਬਾਣੀਆਂ ਸੁਣਾਉਣਗੇ ਤਾਂ ਪੰਜਾਂ 'ਚ ਸ਼ਾਮਲ ਹੋਣਗੇ।
ਹੂੰ। ਹੂੰ।
ਉਹਦੇ ਉਹਨਾਂ ਨਹੀਂ ਸੁਣਾਈਆਂ, ਉਹਨਾਂ ਕਿਹਾ ਹੂ ਕੇਅਰ, ਕਿਉਂਕਿ ਉਹਨਾਂ ਨੂੰ ਆਉਂਦੀਆਂ ਨਹੀਂ।
ਹੂੰ। ਹੂੰ।
ਇਹਨਾਂ ਨੇ ਬਾਵਜੂਦ ਉਹਦੇ ਉਹਨੂੰ ਆਪਣੇ ਨਾਲ ਖੜਾ ਕੀਤਾ।
ਜੀ।
ਜਿਸ ਬੰਦੇ ਬਾਰੇ ਇਹਨਾਂ ਨੇ ਸ੍ਰੀ akal takht ਸਾਹਿਬ ਕੋ ਕਿਹਾ ਗੁਰਦਿਆਲ ਸਿੰਘ ਬਾਰੇ ਕਿ ਉਹ patna sahib ਦੀ ਮਰਿਆਦਾ ਖਰਾਬ ਕਰਨ ਦਾ ਮੁੱਖ ਦੋਸ਼ੀ ਹੈ, ਉਹ ਗੁਨਾਹਗਾਰ ਹੈ, ਫਿਰ ਉਸ ਨੂੰ ਇਹਨਾਂ ਨੇ ਫਿਰ ਉੱਥੋਂ ਜਿਹੜਾ ਸੀ ਉਹ ਕੀਤਾ, ਉਹਨੂੰ ਨਾਲ ਲੈ ਕੇ ਫਿਰ ਰਾਜਗੀਰ ਉਹਨੂੰ ਮਿਲੇ, ਫਿਰ ਉਹਨੂੰ patna sahib ਦੇ ਐਡੀਸ਼ਨਲ ਹੈੱਡ ਗ੍ਰੰਥੀ ਲਵਾਇਆ।
ਹੂੰ। ਹੂੰ। ਹੂੰ।
ਆਪ ਕੀਤੇ ਹੋਏ ਸ੍ਰੀ akal takht ਸਾਹਿਬ ਦੇ ਫੈਸਲਿਆਂ ਤੋਂ ਇਹ ਖੁਦ ਬਾਗੀ ਨੇ।
ਜੀ। ਅ, ਤਾਂ ਅ, ਗੌਹਰ ਸਾਹਿਬ, ਤੁਹਾਡਾ ਅੱਗੇ ਵੀ ਸਮਾਂ ਹੈ, ਤਾਂ ਆਖਰੀ ਸਵਾਲ ਹੈ ਮੇਰਾ। ਗੈਂਗਸ ਆਫ ਬਾਦਲ ਅ, ਜੋ ਹੈ ਬਾਦਲ ਉਹਨੇ ਕਿਹਾ ਜਾਂ ਅ, ਗਿਆਨੀ ਹਰਪ ਹਰਪ੍ਰੀਤ ਸਿੰਘ ਉਹਨਾਂ ਨੇ ਜੇ ਜੋ ਕਿਹਾ ਵੀ ਬਾਦ ਮੈਸੇਂਜਰਸ ਆਫ ਬਾਦਲ, ਉਹਨਾਂ ਨੇ ਕਿਹਾ ਮੈਸੇਂਜਰਸ ਆਫ ਬਾਦਲ ਨੇ ਜਿਹੜੇ ਉਹ ਮੇਰੀ ਪੜਤਾਲ ਕਰਨ ਲੱਗੇ ਹੋਏ ਨੇ, ਕਹਿੰਦੇ ਉਹਨਾਂ ਨੂੰ ਉਸ ਤਰੀਕੇ ਦੇ ਨਾਲ ਉਹ ਕਹਿੰਦੇ ਉਹ ਸਹੀ ਫੈਸਲਾ ਕਰਨਗੇ ਹੀ ਨਹੀਂ। ਉਹਨਾਂ ਨੇ ਇਹ ਜੋ ਕੀਤਾ ਸੀ, ਜੋ ਜਿਹੜੀ ਜਿਹੜੀ ਪੜਤਾਲ ਦੇ ਉੱਪਰ ਇਹ ਫੈਸਲਾ ਲਿਆ ਗਿਆ, ਉਹ ਕਹਿੰਦੇ ਸੀ ਮੈਨੂੰ ਭਰੋਸਾ ਹੀ ਨਹੀਂ ਇਹਨਾਂ ਤੇ, ਕਹਿੰਦੇ ਮੈਸੇਂਜਰਸ ਆਫ ਬਾਦਲ ਨੇ ਉਹ।
ਮੈਂ ਕੱਲ ਤੱਕ ਤਾਂ ਮੈਂ ਉਹੀ ਬੇਨਤੀ ਪਹਿਲਾਂ ਕੀਤੀ ਹੈ, ਮੈਂ ਕਹਿੰਦਾ ਜੀ ਜੇ ਤੁਹਾਨੂੰ ਭਰੋਸਾ ਨਹੀਂ ਸੀ, ਤੁਸੀਂ ਉਹ ਬੇਭਰੋਸਗੀ ਵਾਲੇ ਬੰਦਿਆਂ ਦੇ ਲਾਏ ਹੋਏ ਜਥੇਦਾਰ ਕਿਉਂ ਲੱਗੇ?
ਹੂੰ।
ਇਸ ਵੇਲੇ ਜਿਹੜੀ ਸ਼੍ਰੋਮਣੀ ਕਮੇਟੀ ਦੀ ਬਾਡੀ ਹੈ, ਉਹ ਉਸ ਜਿਹੜੀ ਬਾਡੀ ਸਾਡੀ ਨੁਮਾਇੰਦਾ ਜਮਾਤ ਹੈ, ਉਹਦੇ ਚ ਇਹਨਾਂ ਦੇ ਕਹਿਣ ਮੁਤਾਬਕ ਬਹੁ ਬਹੁ ਗਿਣਤੀ ਬਾਦਲ ਪੱਖੀ ਮੈਂਬਰਾਂ ਦੀ ਹੈ।
ਜੀ। ਹੂੰ। ਹੂੰ।
ਤੇ ਜਦੋਂ ਤੁਸੀਂ ਜਥੇਦਾਰ ਲੱਗੇ ਸੀ ਉਦੋਂ ਉਹ ਚੰਗੇ ਸੀ, ਤੇ ਜੇ ਹੁਣ ਹੁਣ ਪੰਥ ਦੀ ਗੱਲ ਆਈ ਹੈ, ਹੁਣ ਉਹ ਮਾੜੇ ਨੇ।
ਹੂੰ। ਜੀ। ਅ, ਤਾਂ ਗੌਹਰ ਸਾਹਿਬ, ਜਾਂਦੇ ਜਾਂਦੇ ਕੀ ਲੱਗਦਾ giani harpreet singh ਦਾ ਫਿਊਚਰ ਕੀ ਲੱਗਦਾ?
giani harpreet singh ਜੀ ਦੇ ਬਾਰੇ ਮੈਂ ਇਹ ਗੱਲ ਕਵਾਂਗਾ ਕਿ ਨਾਮ ਜਪੋ, ਆਪਣੇ ਆਪਣੇ ਲਈ, ਆਪਣੇ ਜੀਵਨ ਦੇ ਕੀਤੇ ਹੋਏ ਖੋਟੇ ਕਰਮਾਂ ਲਈ ਮਾਫੀ ਮੰਗੋ।
ਜੀ। ਹੂੰ।
ਤੇ ਪੰਥਕ ਸ਼ਖਸੀਅਤਾਂ ਨੂੰ ਮੈਂ ਇਹ ਕਵਾਂਗਾ ਕਿ ਇਹ ਬੰਦਾ ਪੰਥ 'ਚ ਰਹਿਣ ਦੇ ਕਾਬਿਲ ਨਹੀਂ ਹੈਗਾ।
ਹੂੰ।
ਇਹਨੂੰ ਪੰਥ ਚੋਂ ਛੇਕਿਆ ਜਾਣਾ ਚਾਹੀਦਾ।
ਜੀ।
ਦੂਸਰੀ ਗੱਲ ਮੈਂ ਇਹ ਵੀ ਓਪਨਲੀ ਤੁਹਾਡੇ ਚੈਨਲ ਰਾਹੀਂ ਸਾਰੀ ਸੰਗਤ ਨੂੰ ਕਹਿਣਾ ਚਾਹੁੰਦਾ ਕਿ ਇਹ ਦੀਮਕ ਹੈ, ਜਿਸ ਪਾਰਟੀ ਨਾਲ ਰਹੇਗਾ, ਜਿਸ ਮਨੁੱਖ ਨਾਲ ਰਹੇਗਾ, ਜਿਹੜਾ ਇਹਦਾ ਭਲਾ ਕਰੇਗਾ ਉਹਨੂੰ ਦੀਮਕ ਵਾਂਗੂ ਮਿੱਟੀ ਕਰ ਦੇਵੇਗਾ।
ਜੀ। ਹੂੰ। ਹੂੰ। ਜੀ।
ਇਸ ਲਈ ਇਸ ਤੋਂ ਜਿੰਨਾ ਬਚ ਜਾਓ ਉਨਾ ਹੀ ਚੰਗਾ ਹੈਗਾ।
ਜੀ, ਤਾਂ ਧੰਨਵਾਦ ਗੌਹਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਸੀ ਗਿਆਨੀ ਰਣਜੀਤ ਸਿੰਘ ਗੌਹਰ, ਸਾਬਕਾ ਜਥੇਦਾਰ ਸ੍ਰੀ patna sahib, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਅਸੀਂ ਗਿਆਨੀ ਹਰਪ੍ਰੀਤ ਸਿੰਘ ਦੇ ਮਸਲੇ ਤੇ, ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਫਾਰਗ ਕੀਤਾ ਗਿਆ ਜਾਂ ਕੀ ਕਾਰਨ ਰਹੇ ਨੇ ਜਾਂ ਇਹਨਾਂ ਦਾ ਕੀ ਪ੍ਰਤੀਕਿਰਿਆ ਕੀ ਹੈ ਇਹਨਾਂ ਦੀ, ਉਹ ਸਾਰੀ ਅਸੀਂ ਗੱਲਬਾਤ ਕੀਤੀ ਹੈ। ਤੁਹਾਨੂੰ ਇਹ ਗੱਲਬਾਤ ਕਿਸ ਤਰੀਕੇ ਦੀ ਲੱਗੀ, ਆਪਣੇ ਕਮੈਂਟ ਕਰਕੇ ਸਾਨੂੰ ਰਾਏ ਦੇ ਸਕਦੇ ਹੋ। ਜੇ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਨਾ ਭੁੱਲਣਾ। Untold Punjab.